ਕਿਵੇਂ ਅੱਗ ਲੱਗੀ ਸੀ, ਪਤਾ ਲੱਗਿਆ ਕੁਛ?
ਪਤਾ ਨਹੀਂ, ਕੋਈ ਅਚਾਨਕ ਲੱਗਿਆ ਜੀ, ਹਜੇ ਪਤਾ ਨਹੀਂ ਗਾ ਕੋਈ ਜੀ। ਪਈ ਤੇ ਇੱਧਰੋਂ ਨੇੜੇ ਲੱਗੀ ਆ, ਅਸੀਂ ਤਾਂ ਘਰੇ ਮਸ਼ੀਨ ਖੋਲ ਰੱਖੀ ਸੀ ਜੀ।
ਕਿਵੇਂ ਪਤਾ ਲੱਗਿਆ ਜੀ?
ਫਿਰ ਸਾਨੂੰ ਮੁੰਡਿਆਂ ਨੇ, ਗੁਆਂਢੀਆਂ ਨੇ ਫੋਨ ਕਰਤਾ ਜੀ, ਕਹਿੰਦੇ ਵੀ ਅੱਗ ਲੱਗ ਗਈ। ਮੈਂ ਅਨਾਉਂਸਮੈਂਟ ਕਰਵਾਤੀ ਸਪੀਕਰ 'ਤੇ, ਇੰਨੇ ਪਿੰਡ ਆ ਗਿਆ, ਟਰੈਕਟਰ ਆ ਗਏ ਤੇ ਕਾਬੂ ਉਹ ਕਰ ਲਈ ਅੱਗ। ਫਿਰ ਇਹਨੇ ਫੇਵਰੇਟ ਆ ਗਈ ਜੀ।
ਪਿੰਡ ਨੇ ਬਹੁਤ
ਪਿੰਡ ਨੇ ਬਹੁਤ ਜ਼ਿਆਦਾ ਮਦਦ ਕਰੀ, ਮੈਂ ਸ਼ੁਕਰਗੁਜ਼ਾਰ ਆ ਪਿੰਡ ਦਾ ਜੀ।
ਕਿੰਨੇ ਇੱਕ ਕਿੱਲਾ ਮੱਚ ਗਿਆ ਤੁਹਾਡਾ?
ਹਾਂਜੀ, ਇੱਕ ਏਕੜ ਮੱਚ ਗਿਆ ਜੀ।
ਕੀ ਮੰਗ ਕਰਦੇ ਹੋ ਸਰਕਾਰ?
ਮੰਗ ਤਾਂ ਬਸ ਸਰਕਾਰ ਤੋਂ ਵੀ ਮੁਆਵਜ਼ਾ ਦੇ ਦੇ। ਹਾਂਜੀ, ਜਿੰਨਾ ਨੁਕਸਾਨ ਹੋਇਆ ਵਾ। ਹਾਂਜੀ, ਠੇਕੇ ਦੇ ਵਾਹਣ ਲਿਆ ਜੀ ਮੈਂ। ਹਾਂਜੀ।
ਕਿੱਲਾ ਡੇਢ ਕਿੱਲਾ ਇੱਕ ਕਣਕ ਮੱਚ ਗਿਆ, 5-6 ਕਿੱਲੇ ਨਾੜ ਮੱਚ ਗਏ। ਹਾਂ, 6 ਮਹੀਨੇ ਖੇਤੀ, ਹੁਣ ਕੋਈ ਖਰਚੇ ਹੋਰ ਬਹੁਤ ਪੈ ਜਾਂਦੇ ਨੇ। ਕਿੱਥੇ ਆਹ ਨੁਕਸਾਨ ਪੈ ਗਿਆ, ਕਿੱਥੇ ਅਗਲਾ ਹੁਣ ਠੇਕਾ ਭਰੇ ਕੇ ਹੁਣ ਇਹਦਾ ਨੁਕਸਾਨ ਝੱਲੇ।
ਪਤਾ ਲੱਗਿਆ ਕੁਛ ਕਿਵੇਂ ਅੱਗ ਲੱਗੀ?
ਬਾਈ ਕੋਈ ਪਤਾ ਨਹੀਂ ਨਾ, ਸਾਨੂੰ ਫੋਨ ਜਦੋਂ ਗਿਆ ਇੱਥੋਂ ਉਹਦੀ ਲੌਸਮੈਂਟ ਹੋ ਗਈ, ਉਹਦੀ ਅਸੀਂ ਕਈਆਂ ਚੱਕ ਕੇ ਕੋਈ ਟਰੈਕਟਰ ਲੈ ਕੇ ਭੱਜੇ ਇੱਥੇ। ਫਿਰ ਆਪਣਾ ਇਹਨਾਂ ਨੂੰ ਫਾਇਰ ਬ੍ਰਿਗੇਡ ਵਾਲਿਆਂ ਨੂੰ ਫੋਨ ਕਰਿਆ, ਉਹ ਵੀ ਆ ਗਏ। ਪਿੰਡ ਨੇ ਬਹੁਤ ਮਦਦ ਕਰੀ ਹੈ, ਢੋਲ ਲੈ ਕੇ ਉਹਦੀ ਆ ਗਏ।
ਜੀ ਮੂਸਾ ਪਿੰਡ ਲੱਗੀ ਸੀਗੀ, ਸਾਨੂੰ 10:22 ਮਿੰਟਾਂ ਤੇ ਕਾਲ ਆਈ ਸੀਗੀ ਵੀ ਕਣਕ ਦੇ ਟਾਂਗਰ ਨੂੰ ਅੱਗ ਲੱਗ ਚੁੱਕੀ ਆ। ਜਦੋਂ ਅਸੀਂ ਇੱਥੇ ਆ ਕੇ ਦੇਖਿਆ ਤਾਂ ਅੱਗ ਬਹੁਤ ਜ਼ਿਆਦਾ ਸੀਗੀ। ਪਿੰਡ ਦੇ ਸਹਿਯੋਗ ਨਾਲ ਤੇ ਫਾਇਰ ਬ੍ਰਿਗੇਡ ਦੇ ਸਹਿਯੋਗ ਨਾਲ ਅੱਗ ਨੂੰ ਕੰਟਰੋਲ ਕੀਤਾ ਗਿਆ। ਲਗਭਗ ਅੱਧਾ ਕਿੱਲਾ ਕਣਕ ਦਾ ਤੇ 8.5 ਕਿੱਲੇ ਟਾਂਗਰ ਦੇ ਆ ਜਿਹੜੇ ਉਹ ਸੜ ਚੁੱਕੇ ਆ ਪਹਿਲਾਂ।
ਇਹਦੇ 'ਚ ਮੈਂਬਰ ਨਾਜਰ ਸਿੰਘ ਦੀ ਅੱਧਾ ਕਿੱਲਾ ਕਣਕ ਮੱਚ ਗਈ ਹੈ, ਸੁਖਜੀਤ ਸਿੰਘ ਮਹਿੰਦਰ ਸਿੰਘ ਦਾ 3.5 ਕਿੱਲੇ ਟਾਂਗਰ ਸੜ ਗਿਆ ਤੇ ਜਗਜੀਤ ਸਿੰਘ ਹਰਦਿਆਲ ਸਿੰਘ ਦਾ ਹੈਗਾ, ਉਹਨਾਂ ਦੇ 5 ਕਿੱਲੇ ਵਾਂਗੂ ਟਾਂਗਰ ਸੜ ਕੇ ਸੁਆਹ ਹੋ ਗਿਆ ਸਰ।
ਕਿੰਨੀਆਂ ਗੱਡੀਆਂ ਫਾਇਰ ਬ੍ਰਿਗੇਡ ਦੀਆਂ ਪਾਣੀ ਦੀਆਂ ਜਿਹੜੀਆਂ ਮੰਗਵਾਈਆਂ ਗਈਆਂ?
ਸਰ, ਫਾਇਰ ਬ੍ਰਿਗੇਡ ਦੀ ਇੱਕ ਗੱਡੀ ਆਈ ਸੀਗੀ ਜੀ, ਉਦੋਂ ਪਹਿਲਾਂ ਪਿੰਡ ਦਾ ਸਹਿਯੋਗ ਸੀਗਾ, ਉਹਦੇ ਨਾਲ ਅੱਗ ਕੰਟਰੋਲ ਹੋ ਚੁੱਕੀ ਹੈ।
ਕਿਸ ਤਰ੍ਹਾਂ ਜਿਹੜਾ ਕੰਟਰੋਲ ਕੀਤਾ ਗਿਆ, ਇਕੱਲੇ ਫਾਇਰ ਬ੍ਰਿਗੇਡ ਨਾਲ ਜਾਂ ਕੋਈ ਹੋਰ ਵੀ ਸਹਿਯੋਗ ਰਿਹਾ?
ਨਹੀਂ, ਫਾਇਰ ਬ੍ਰਿਗੇਡ ਦਾ ਸਹਿਯੋਗ ਤਾਂ ਸੀਗੀ ਜੀ, ਸਭ ਤੋਂ ਵੱਧ ਪਿੰਡ ਦਾ ਸਹਿਯੋਗ ਹੁੰਦਾ। ਪਿੰਡ ਦੇ ਆਪੋ ਆਪਣੇ ਢੋਲ ਲੈ ਕੇ, ਸਪਰੇਹਾਂ ਵਾਲੇ ਪਾਣੀ ਦੇ ਭਰ ਕੇ ਤੇ ਟਰੈਕਟਰਾਂ ਮਗਰ ਤਵੀਆਂ ਵਗੈਰਾ ਪਾ ਕੇ ਲੈ ਕੇ ਆਏ, ਜਿਹਦੇ ਕਰਕੇ ਅੱਗ ਛੇਤੀ ਕੰਟਰੋਲ ਹੋ ਗਈ।